ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਪਿੰਡ ਆਪਾਂ ਦੀਪਗੜ੍ਹ ਆਏ ਹਾਂ ਜੀ, ਤੇ ਇੱਕ ਆਪਾਂ ਤੁਹਾਡੇ ਵਾਸਤੇ ਬੂਰੀ ਝੋਟੀ ਲੈ ਕੇ ਆਏ ਸੂਈ ਸਵਾਈ, ਤੇ ਇੱਕ ਗੱਬਣ ਮੱਝ ਆ। ਕਿਹੜਾ ਸੂਆ ਸੂਈ ਆ ਸੂਗੀ ਤੇ ਕਿਹੜਾ ਸੂਆ ਬੂਰੀ ਸੂਈ ਆ, ਪੁੱਛ ਕੇ ਦੱਸਾਂ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਪਿੰਡ ਦੀਪਗੜ੍ਹ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਹਾਂ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ,
ਨੰਬਰ ਸਤਾਨਵੇਂ ਸੱਤ ਪਚਾਨਵੇਂ ਚੌਦਾਂ ਦੋ ਸੌ ਇਕਿਆਸੀ, ਸਤਾਨਵੇਂ ਸੱਤ ਪਚਾਨਵੇਂ ਚੌਦਾਂ ਦੋ ਸੌ ਇਕਿਆਸੀ।
ਦੁਬਾਰਾ ਫੇਰ ਬੋਲ ਦਿਓ। ਪਿੰਡ ਜੀ?
ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਤਹਿਸੀਲ?
ਹਾਂਜੀ, ਤਹਿਸੀਲ ਆਪਣਾ ਪਿੰਡ ਤਪਾ।
ਤਹਿਸੀਲ ਤਪਾ, ਠੀਕ ਆ ਜੀ। ਤੇ ਨੇੜੇ ਤੇੜੇ ਆਪਣੇ ਇੱਕ ਪਾਸੇ ਦਾ ਭਦੌੜ ਆ ਗਿਆ, ਇੱਧਰ ਟੱਲੇ ਵਾਲਾ ਹਨਾ?
ਹਾਂ ਹਾਂ ਹਾਂ, ਟੱਲੇ ਵਾਲਾ ਭਦੌੜ,
ਠੀਕ ਆ। ਤੇ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਇਹ ਜੀ।
ਬਰਨਾਲੇ ਜ਼ਿਲ੍ਹੇ ਦਾ ਪਿੰਡ।
ਠੀਕ ਆ। ਤੇ ਅੱਜ ਆਪਾਂ ਇੱਕ ਜਿਹੜੀ ਝੋਟੀ ਦਿਖਾਉਣੀ ਆ ਸੂਈ ਸਵਾਈ ਬੂਰੀ ਹਨਾ ਇੱਕ ਤਾਂ।
ਪੂਰੀ ਤੀਜੇ ਸੂਏ ਸੂਈ ਹੈ, ਸੱਤ ਵਜੇ ਤੜਕੇ ਸੂਈ ਹੈ, ਜੇਰ ਪੈ ਗਈ ਇਹਦੀ।
ਓਕੇ ਜੀ, ਸੱਤ ਵਜੇ ਜੇਰ ਪੈ ਗਈ, ਜੇਰ ਆ ਪਈ ਹੈ, ਕੰਪਲੀਟ ਜੇਰ ਆ ਜੀ। ਤੇ ਕਿਹੜਾ ਸੂਆ ਸੂਈ ਆ ਤੇ ਕਿੰਨਾ ਦੁੱਧ ਦਿੱਤਾ ਵਾ ਦੂਜੇ ਸੂਏ ਦਾ ਇਹਦਾ?
ਤੀਜੇ ਸੂਏ ਸੂਈ ਹੈ ਜੀ। ਇਹਦਾ ਦਿੱਤਾ ਗਿਆਰਾਂ ਬਾਰਾਂ ਲੀਟਰ ਨੂੰ।
ਗਿਆਰਾਂ ਤੋਂ ਬਾਰਾਂ ਲੀਟਰ।
ਹਾਂ, ਬਸ ਤੇਰਾਂ ਚੌਦਾਂ ਦੇ ਦੂ।
ਤੇ ਐਤਕੀ ਕਿੰਨਾ ਕੱਢ ਦੂ ਬਾਈ? ਖੋਲੋ ਇਹਨੂੰ ਬਾਹਰ ਨੂੰ, ਤੋਰਾ ਤਾਰਾ ਕਰਾ ਕੇ ਚੈੱਕ। ਤੇ ਬਾਕੀ ਦੀ ਗੱਲ, ਬੌਲਾ ਕਿੰਨਾ ਕੱਢਿਆ ਗਿਆ ਇਹਦਾ?
ਬੋਲੋ ਦੋ ਕਿਲੋ ਚੋਇਆ ਬੱਚਾ ਰਜਾਇਆ ਹੋਇਆ।
ਤੇ ਮਗਰ ਕੱਟਾ ਆ ਗਿਆ ਹਨਾ ਇਹਦੇ।
ਹਾਂ,
ਤੇ ਬਾਕੀ ਦੀ ਗੱਲ ਮੈਂ ਤੁਹਾਨੂੰ ਦੱਸ ਦਿਆਂ ਜੀ, ਪਿਓਰ ਨੀਲੀ ਰਾਵੀ ਬੂਰੀ ਆ, ਕੱਲੀ ਬੂਰੀ ਨਹੀਂ ਹੈਗੀ ਇਹ। ਠੀਕ ਹੈ ਜੀ। ਸਾਰੇ ਪੈਰਾਂ ਤੇ ਨਿਸ਼ਾਨੀਆਂ, ਅੱਖਾਂ ਦੀਆਂ ਨਿਸ਼ਾਨੀਆਂ ਕਵਰ ਕਰਦੀ ਆ। ਆਹ ਦੇਖੋ ਜੀ, ਫੇਸ ਕਰਾ ਮੋੜ ਲਿਓ ਬਸ, ਫੇਸ ਕਰਾਵਾਂ ਤੁਹਾਨੂੰ ਚੈੱਕ। ਆਹ ਦੇਖੋ ਅੱਖਾਂ ਦੀਆਂ ਸਾਰੀਆਂ ਨਿਸ਼ਾਨੀਆਂ ਤੇ ਮੱਥੇ ਤੇ ਪੈਰਾਂ ਤੇ ਸਾਰੇ ਨਿਸ਼ਾਨ ਆ ਇਹਦੇ ਨੀਲੀ ਰਾਵੀ ਬੂਰੀ ਦੇ। ਠੀਕ ਆ ਜੀ। ਤੇ ਐਤਕੀ ਬਾਈ ਸੱਤੂ ਕਿੰਨਾ ਦੁੱਧ ਕੱਢ ਦੂਗੀ ਇਹ?
ਇਹ ਦੇ ਦੂ ਤੇਰਾਂ ਲੀਟਰ ਨੂੰ ਬਾਈ।
ਤੇਰਾਂ ਲੀਟਰ ਨੂੰ। ਧਾਰਾਂ ਧੂਰਾ ਹੁਣ ਮਾਰ ਕੇ ਦਿਖਾਵਾਂਗੇ।
ਹਾਂ ਹਾਂ ਹਾਂ,
ਓਕੇ ਜੀ, ਕਰੋ ਫਿਰ ਬੱਚਾ ਨੇੜੇ, ਧਾਰਾ ਮਾਰ ਕੇ ਦਿਖਾਵਾਂਗੇ। ਬੌਲਾ ਕੱਢਿਆ ਵਾ, ਕਿੰਨਾ ਕੱਢਿਆ ਸੀਗਾ ਜੀ ਬੌਲਾ?
ਦੋ ਢਾਈ ਕਿਲੋ ਚੋਇਆ ਬੱਚੇ ਨੂੰ ਚੁਕਾ ਕੇ।
ਠੀਕ ਆ, ਕਿਹੜਾ ਥਾਣ ਥੁਣ ਚੈੱਕ ਕਰ ਲੈ।
ਹਾਂ ਹਾਂ
ਠੀਕ ਆ ਜੀ। ਆਹ ਦੇਖੋ ਜੀ ਬੂਰੀ, ਤੁਹਾਡੀ ਮੰਗ ਪੂਰੀ ਹੋ ਜੂਗੀ ਅੱਜ ਨਾ ਤਾਂ ਜੀ ਬੂਰੀ ਲੈਣ ਵਾਲਿਆਂ ਦੀ। ਆਹ ਦੇਖੋ ਬੱਚਾ ਚਾਹੁੰਦਾ ਵੀਰੋ, ਤੁਸੀਂ ਦੇਖ ਸਕਦੇ ਹੋ। ਦੇਖੋ ਵੀਰੋ, ਬੰਨੋ ਜੀ ਬੱਚਾ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਕਰੋ ਇੱਧਰ ਦੀ ਸਾਈਡ ਨੂੰ ਹੋ ਜਾਓ ਮਾੜਾ ਜਿਹਾ, ਇੱਧਰ ਨੂੰ ਮੱਝ। ਹਾਂਜੀ ਹਾਂਜੀ। ਆਹ ਦੇਖੋ ਜੀ, ਥੱਲੇ ਤਾਂ ਸੱਤੂ ਪੂਰੀ ਹੈ ਨਾ, ਇੱਕ ਨੰਬਰ ਆ ਗਈ।
ਹਾਂ ਬਾਈ, ਜਮਾ ਲੈ, ਹੱਥ ਬਣਾ ਲਾਵੇ ਕੋਈ।
ਓਕੇ ਜੀ, ਠੀਕ ਆ ਵੀਰੇ। ਥੱਲੇ ਰੂੰ ਵਰਗੀ ਪੋਲੀ ਹੈ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਤੇ ਸੀਲ ਸਾਊ ਪੂਰੀ। ਓਕੇ ਜੀ। ਤੇ ਸੱਤੂ ਕਿੰਨੇ ਪੈਸੇ ਲੈਣੇ ਆ ਇਹਦੇ ਫਿਰ ਹੁਣ ਜਮਾ ਜਾਇਜ਼?
ਬਸ ਲੈਣ ਦੇਣੀ, ਇਹਦਾ ਮੁੱਲ ਬਿਆਸੀ ਹਜ਼ਾਰ ਰੁਪਏ।
ਬਿਆਸੀ ਹਜ਼ਾਰ ਚ ਮਾੜਾ ਮੋਟਾ ਮਾਨਤਾਨ।
ਮੈਂ ਮਾਨ ਤਾਨ ਹੋ ਜੂ ਬਾਈ।
ਠੀਕ ਆ। ਤੇ ਦੁੱਧ ਇਹਨੇ ਬਾਰਾਂ ਤੋਂ ਤੇਰਾਂ ਕਿਲੋ ਦੇ ਦੇਣਾ।
ਹਾਂ ਹਾਂ ਹਾਂ
ਤੇ ਥੱਲੇ ਸਾਈਜ਼ ਵਾਈਜ਼ ਲੰਮਾਈ ਲੰਮੂਈ ਪੂਰੀ ਆ, ਤੇ ਥਣ ਲੈਵਾ ਇੱਕ ਨੰਬਰ ਆ, ਦੁੱਧ ਕੱਢਿਆ ਵਾ, ਮਗਰ ਕੱਟਾ ਆ ਗਿਆ। ਤੇ ਨੀਲੀ ਰਾਵੀ ਬੂਰੀ ਤੁਹਾਨੂੰ ਦਿਖਾਤੀ ਆ, ਮੁੱਲ ਰੇਟ ਬਿਆਸੀ ਹਜ਼ਾਰ। ਤੇ ਹੁਣ ਆਪਾਂ ਗੱਭਣ ਮੱਝ ਦੀ ਗੱਲ ਕਰ ਲਈਏ ਜੀ ਇਹਦੀ।
ਹਾਂ, ਇਹ ਇਹ ਤੀਜੇ ਸੂੰਦੀ ਹੈ ਵੀ।
ਇਹ ਕਿਹੜਾ ਸੂਆ ਸੂਗੀ ਐਤਕੀ? ਤੀਜੇ ਸੂਏ ਸੂਗੀ। ਠੀਕ ਹੈ, ਕੱਢ ਲਓ ਇਹਨੂੰ ਬਾਹਰ ਨੂੰ, ਨਾਲੇ ਗੱਲਬਾਤ ਕਰ ਲਾਂਗੇ। ਤੇ ਕਿੰਨਾ ਦੁੱਧ ਕੱਢਿਆ ਵਾ ਇਹਦਾ ਦੂਜੇ ਸੂਏ ਦਾ?
ਇਹ ਦਿੰਦੇ ਚੌਦਾਂ ਲੀਟਰ ਵਾਂਗੂ ਦੁੱਧ।
ਚੌਦਾਂ ਲੀਟਰ। ਠੀਕ ਆ ਜੀ। ਤੇ ਐਤਕੀ ਫਿਰ ਐਤਕੀ ਵੀ ਚੌਦਾਂ?
ਹਾਂ, ਇਹ ਕੀ ਇੰਨੇ ਕੀ ਦੇ ਦੂ ਬਾਈ।
ਠੀਕ ਆ, ਚੌਦਾਂ ਕਿਲੋ ਲੈ ਚੱਲੋ ਇੱਧਰ।
ਹਾਂ,
ਤੇ ਬਾਕੀ ਇਹ ਕੱਦ ਕਾਠ ਵਾਲੀ ਆ ਹਨਾ। ਤੇ ਦਿਨ ਕਿੰਨੇ ਬਾਕੀ ਆ ਬਾਈ ਇਹਦੇ?
ਹਾਂ, ਬਸ ਦਿਨ ਲੈ ਲੂਗੀ ਦਸ ਹੋਊਗੀ ਹਜੇ।
ਦਸ।
ਹਾਂ
ਓਕੇ ਜੀ, ਆਪਾਂ ਬੂਰੀ ਦਿਖਾਉਣ ਆਏ ਸੀ, ਉਹਦੇ ਨਾਲ ਦਿਖਾਤੀ ਜੀ, ਤਾਂ ਇਹ ਤਾਂ ਹਜੇ ਤਿਆਰ ਕਰਨੀ ਸੀਗੀ ਹਨਾ।
ਹਾਂ ਹਾਂ
ਓਕੇ ਜੀ, ਆਹ ਦੇਖੋ, ਕਰੋ ਚੈੱਕ, ਕੋਈ ਨਵਾਈਆਂ ਨਹੀਂ, ਕੋਈ ਧਵਾਈਆਂ ਨਹੀਂ, ਉਵੇਂ ਲਿਬੜੀਆਂ ਤਿਬੜੀਆਂ ਤੁਹਾਨੂੰ ਦਿਖਾਤੀਆਂ। ਆਹ ਦੇਖੋ, ਇਹ ਵੀ ਥੋੜੀ ਜਿਹੀ ਨੀਲੀ ਰਾਵੀ ਚ ਆ ਗਈ ਤੇ ਪਿਓਰ ਨਹੀਂ ਆਪਾਂ ਕਹਿ ਸਕਦੇ, ਮਾੜੀ ਮੋਟੀ ਗ੍ਰੇਡਡ ਜੀ ਮੱਝ ਆ, ਬੱਲੀਆਂ ਚ ਆ ਗਈ। ਠੀਕ ਹੈ ਜੀ, ਕਰੋ ਚੈੱਕ ਫੇਸ, ਅੱਖਾਂ ਇਹਦੀਆਂ ਵੀ ਨੀਲੀ ਰਾਵੀ ਵਾਲੀਆਂ ਹੀ ਆ।
ਹਾਂ।
ਤੇ ਬਾਕੀ ਦਾ ਦੁੱਧ ਇਹਨੇ ਦੇ ਦੇਣਾ, ਵੱਡੀ ਹੈਗੀ, ਕੋਈ ਛੋਟੀ ਮੰਨ ਕੇ ਨਾ ਆਇਓ। ਠੀਕ ਹੈ ਜੀ, ਤੇ ਇਹਦਾ ਮੁੱਲ ਫਿਰ ਬਾਈ ਸੱਤੂ?
ਇਹਦਾ ਮੁੱਲ ਇੱਕ ਪੰਦਰਾਂ ਬਾਈ।
ਇੱਕ ਪੰਦਰਾਂ ਮਾਨਤਾਨ ਹੋ ਜਾਊਗਾ, ਤੇ ਉਹਦਾ ਬਿਆਸੀ ਚੋਂ ਮਾਨਤਾਨ ਹੋ ਜਾਊਗਾ।
ਮਾਨਦਾਨ ਹੋ ਜੂ ਫੁੱਲ। ਹਾਂ ਹਾਂ, ਉਹਦਾ ਵੀ ਹੋ ਜੂ।
ਨੰਬਰ ਫੇਰ ਬੋਲ ਦੇ ਫਿਰ।
ਸਤਾਨਵੇਂ ਸੱਤ ਪਚਾਨਵੇਂ ਚੌਦਾਂ ਦੋ ਸੌ ਇਕਿਆਸੀ।
ਪਿੰਡ ਜੀ?
ਦੀਪਗੜ੍ਹ।
ਪਿੰਡ ਦੀਪਗੜ੍ਹ। ਦੋ ਝੋਟੀਆਂ ਹੀ ਦੋਨੇ ਦਿਖਾਤੀਆਂ ਵੀਰੇ, ਇੱਕ ਤੁਹਾਨੂੰ ਬੂਰੀ ਨੀਲੀ ਰਾਵੀ ਦਿਖਾਤੀ, ਮੁੱਲ ਰੇਟ ਬਿਆਸੀ ਹਜ਼ਾਰ, ਇਹਦਾ ਇੱਕ ਲੱਖ ਪੰਦਰਾਂ ਹਜ਼ਾਰ। ਇਹਦੀ ਮਿਲਕ ਕੰਪੈਸਿਟੀ ਬਾਈ ਦੇ ਕਹਿਣ ਦੇ ਮੁਤਾਬਕ ਚੌਦਾਂ ਕਿਲੋ ਰਹੂਗੀ ਤੇ ਇਹਦੀ ਰਹੂਗੀ ਬਾਰਾਂ ਤੋਂ ਤੇਰਾਂ ਕਿਲੋ ਹਨਾ।
ਹਾਂ ਹਾਂ।
ਤੇ ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।